ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਜਿਵੇਂ ਆਪਾਂ ਤੁਹਾਡੇ ਲਈ ਕੱਲ ਵੀਡੀਓ ਪਾਈ ਸੀ ਨਾ ਬਾਦਲਾ ਵਰਕ ਦੀ, ਤੇ ਤੁਹਾਨੂੰ ਬਾਦਲਾ ਵਰਕ ਦੀ ਕਢਾਈ ਕਰਕੇ ਦਿਖਾਈ ਸੀ ਵੀ ਕਿੱਦਾਂ ਦਾ ਲੱਗਦਾ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਅੱਜ ਵਾਲੀ ਵੀਡੀਓ ਦੇ ਵਿੱਚ ਤਿੱਲੇ ਦੀ ਕਢਾਈ। ਆਪਣਾ ਤਿੱਲਾ ਜਰੀ ਦੀ ਕਢਾਈ, ਉਹਨੂੰ ਤਿੱਲਾ ਵੀ ਕਿਹਾ ਜਾਂਦਾ ਤੇ ਜਰੀ ਵੀ ਕਿਹਾ ਜਾਂਦਾ। ਤੇ ਜੋ ਬਾਦਲਾ ਵਰਕ ਕੀਤਾ ਸੀ ਕੱਲ ਨਾ, ਉਹਦੇ ਨਾਲ ਦੀ ਸੇਮ ਦਾ ਫੁੱਲ ਕੱਢਾਂਗੇ ਆਪਾਂ। ਤੇ ਤੁਸੀਂ ਦੇਖਿਓ ਨਾ ਵੀ ਦੋਨਾਂ ਦੀ ਕਢਾਈ ਵਿੱਚ ਕੀ ਡਿਫਰੈਂਟ ਆ। ਤੇ ਬਾਕੀ ਆਪਾਂ ਅੱਜ ਜਰੀ ਦਾ ਧਾਗੇ ਬਾਰੇ ਵੀ ਦੱਸਿਆ ਨਾ ਵੀ ਜਰੀ ਦਾ ਧਾਗਾ ਕਿੱਦਾਂ ਦਾ ਹੁੰਦਾ ਤੇ ਬਾਦਲੇ ਦਾ ਧਾਗਾ ਕਿੱਦਾਂ ਦਾ ਹੁੰਦਾ। ਤੇ ਸਾਰੀ ਵੀਡੀਓ ਦੇਖਿਓ, ਸਕਿਪ ਨਾ ਕਰਿਓ। ਤੇ ਜੋ ਆਪਣੇ ਨਾਲ ਨਵੀਆਂ ਭੈਣਾਂ ਤੇ ਭਰਾ ਜੁੜਦੇ ਨੇ, ਉਹ ਵੀ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ, ਕਿਉਂ ਬੈਲ ਆਈਕਨ ਦੇ ਨਾਲ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਤੁਰੰਤ ਮਿਲਦਾ। ਤੇ ਵਧੀਆ ਲੱਗੀ ਲਾਈਕ ਕਰਿਓ ਤੇ ਸ਼ੇਅਰ ਵੀ ਕਰਿਓ। ਚਲੋ ਜੀ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ ਤੇ ਦੇਖਦੇ ਹਾਂ ਆਪਾਂ ਜਰੀ ਦੀ ਕਢਾਈ। ਤੇ ਤੁਸੀਂ ਸਾਰੀ ਵੀਡੀਓ ਦੇਖਿਓ, ਸਕਿਪ ਨਾ ਕਰਿਓ। ਲਓ ਜੀ, ਅੱਜ ਆਪਾਂ ਕਰਾਂਗੇ ਤਿੱਲੇ ਦੀ ਕਢਾਈ, ਯਾਨੀ ਕਿ ਜਰੀ ਦੀ ਕਢਾਈ। ਤੇ ਕੱਲ ਆਪਾਂ ਕਰਿਆ ਸੀ ਬਾਦਲਾ ਵਰਕ, ਤੇ ਉਹਦੇ ਕੋਲ ਹੀ ਆਪਾਂ ਉਹਦੇ ਨਾਲ ਦਾ ਮਿਲਦਾ ਜੁਲਦਾ ਹੀ ਫੁੱਲ ਕੱਢਾਂਗੇ। ਤੇ ਬਾਕੀ ਆਪਾਂ ਇਹ ਦੇਖਾਂਗੇ ਨਾ ਵੀ ਦੋਨਾਂ ਦੇ ਵਿੱਚ ਕੀ ਡਿਫਰੈਂਟ ਆ। ਤੇ ਦੋ ਅੱਖਰ ਵੀ ਅਮਨ ਆਊਟਲਾਈਨ ਕਰਕੇ ਦਿਖਾਉਣਗੇ ਤੁਹਾਨੂੰ। ਆ ਕੱਲ ਆਪਾਂ ਬਾਦਲੇ ਦੇ ਨਾਲ ਆਊਟਲਾਈਨ ਕਰੀ ਦੀ, ਤੇ ਤੁਸੀਂ ਦੇਖਿਓ ਵੀ ਦੋਨਾਂ ਦੀ ਚਮਕ ਦੇ ਵਿੱਚ ਵੀ ਕਿੰਨਾ ਕੁ ਫਰਕ ਆ। ਤੇ ਬਾਕੀ ਜਿਵੇਂ ਅਸੀਂ ਕੱਲ ਤੁਹਾਨੂੰ ਦੱਸਿਆ ਸੀ ਨਾ ਵੀ ਜਿਹੜਾ ਆਪਣਾ ਜਰੀ ਦਾ ਧਾਗਾ ਹੁੰਦਾ, ਉਹਦੇ ਵਿੱਚ ਵਾਈਟ ਧਾਗਾ ਹੁੰਦਾ ਹਨਾ ਆਪਣਾ।
ਹਾਂ।
ਤੇ ਜਿਹੜਾ ਤਿਲ ਆਹ ਆਪਣਾ ਬਾਦਲਾ ਹੁੰਦਾ, ਉਹ ਨਿਰਾ ਆਹ ਗੋਲਡਨ ਹੁੰਦਾ, ਉਹਦੇ ਵਿੱਚ ਕੋਈ ਵਾਈਟ ਨਹੀਂ ਹੁੰਦਾ। ਜਿਵੇਂ ਕੋਈ ਤਾਂਬੇ ਦੀ ਤਾਰ ਨਹੀਂ ਹੁੰਦੀ, ਉਦਾਂ ਦਾ ਹੁੰਦਾ ਇਹ। ਤੇ ਆਹ ਤੁਸੀਂ ਦੇਖ ਸਕਦੇ ਹੋ ਵੀ ਗੋਲ ਫੁੱਲ, ਮੈਂ ਵਾਰੀ ਵਾਰੀ ਦੱਸਦਾ ਹੁੰਦਾ ਵੀ ਟਾਂਕਾ ਵੱਡਾ ਕਰਕੇ ਨਾ ਵੀ ਗੋਲਾਈ ਦੇ ਵਿੱਚ ਆਪਾਂ ਨੇ ਫਰੇਮ ਘੁਮਾਉਣਾ ਹੌਲੀ ਹੌਲੀ, ਤੇ ਜਿੱਦਾਂ ਆਪਣਾ ਉਹ ਛਾਪਿਆ ਹੁੰਦਾ ਨਾ, ਉਹਦੇ ਅਕੋਰਡਿੰਗ ਉਹ ਫੁੱਲ ਬਣ ਜਾਂਦਾ, ਉਹਦੀ ਗੋਲਾਈ ਬਣ ਜਾਂਦੀ ਹੈ। ਮਤਲਬ ਫਰੇਮ ਤਾਂ ਤੁਸੀਂ ਘੁਮਾਉਂਦੇ ਦੇਖ ਹੀ ਲਿਆ ਹੋਣਾ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ। ਆਹ ਦੇਖੋ, ਇਹ ਟਾਂਕਾ ਲਾ ਰਹੇ ਨੇ ਅਮਨ ਤੇ ਫਰੇਮ ਨੂੰ ਘੁਮਾ ਰਹੇ ਨੇ ਤੇ ਉਹ ਗੋਲਾਈ ਬਣਦੀ ਜਾ ਰਹੀ ਹੈ, ਦੇਖੋ। ਤੇ ਉਹਨਾਂ ਦੂਜਾ ਵੀ ਦੇਖ ਲਓ, ਉਦਾਂ ਹੀ ਆ। ਜਿਉਂ-ਜਿਉਂ ਟਾਂਕਾ ਲੱਗਦਾ ਜਾਂਦਾ, ਉਵੇਂ ਉਵੇਂ ਆਪਾਂ ਫਰੇਮ ਨੂੰ ਘੁਮਾਈ ਜਾਵਾਂਗੇ। ਜਿਹੜੀ
ਬਾਕੀ ਗੋਲ ਫੁੱਲ ਜਿਵੇਂ ਹੁਣ ਇਹ ਤਾਂ ਦੂਸਰੇ ਲੋਟ ਹੋ ਗਿਆ।
ਹੂੰ ਹੂੰ
ਤੇ ਇੱਕ ਜ਼ਿਆਦਾ ਗੋਲ ਹੁੰਦੇ ਨੇ ਆਪਣੇ, ਉਹਨਾਂ ਦਾ ਵੀ ਹਿਸਾਬ ਇਹੀ ਆ ਵੀ ਆਪਾਂ ਫਰੇਮ ਨੂੰ ਘੁਮਾ ਕੇ
ਹਾਂ ਹਾਂ ਵੀ ਉਹ ਉਹਦੇ ਵਿੱਚ ਜ਼ਿਆਦਾ ਗੋਲਾਈ ਦੇ ਵਿੱਚ ਘੁਮਾਉਣਾ ਪੈਂਦਾ ਹੈ ਨਾ।
ਹਾਂ, ਉਹ ਵੱਡੇ ਹੁੰਦੇ ਨੇ, ਮਤਲਬ ਇਹ ਛੋਟਾ ਫੁੱਲ ਆ, ਉਹ ਵੱਡੇ ਹੁੰਦੇ ਨੇ।
ਬਾਕੀ ਤੁਸੀਂ ਦੇਖ ਸਕਦੇ ਹੋ ਨਾ ਵੀ ਇਹਦੀ ਚਮਕ ਘੱਟ ਆ ਤੇ ਬਾਦਲੇ ਦੀ ਚਮਕ ਜ਼ਿਆਦੇ ਆ। ਬਾਕੀ ਜੋ ਆਪਾਂ ਬਾਦਲਾ ਵਰਕ ਕਰਿਆ ਸੀ ਨਾ, ਉਹ ਲੱਗਦਾ ਵੀ ਇਦਾਂ ਹਨਾ ਵੀ ਜਿਵੇਂ ਹੈਂਡ ਵਰਕ ਕੀਤਾ ਹੋਵੇ। ਤੇ ਇਹਦੀ ਜੱਜਮੈਂਟ ਹੁੰਦੀ ਆ ਵੀ ਆਪਣੇ ਕਢਾਈ ਕੀਤੀ ਆ, ਮਸ਼ੀਨੀ ਕਢਾਈ।
ਆਹ ਫੁੱਲ ਦੇ ਆਲੇ ਦੁਆਲੇ ਦੋ ਘੁੰਡੀਆਂ ਜਿਹੀਆਂ ਮੈਂ ਲਾਤੀਆਂ ਦੀਆਂ, ਆਹ ਜਿਹੜੀਆਂ ਅਮਨ ਹੁਣ ਬਣਾ ਰਹੀ ਆ, ਮੈਂ ਉਹਦੇ ਨਾਲ ਥੋੜ੍ਹਾ ਜਿਹਾ ਫਰਕ ਰੱਖਦੇ ਫੁੱਲ ਦਾ। ਇੱਕ ਅਮਨ ਪਰਲੇ ਪਾਸੇ ਵੀ ਰਹਿ ਗਈ ਘੁੰਡੀ ਜੀ।
ਉਧਰ ਵੀ ਬਣਾ
ਇਹਦਾ ਇਹ ਨਹੀਂ ਪਤਾ ਇਹਨੂੰ ਤਿੱਲਾ ਕਾਹਤੋਂ ਕਹਿੰਦੇ ਨੇ ਨਾ,
ਨਾਮ ਨੇ ਅਲੱਗ ਅਲੱਗ, ਤਿੱਲਾ ਵੀ ਕਹਿ ਦਿੰਦੇ ਨੇ, ਕੋਈ ਤਿੱਲਾ ਕਹਿ ਦਿੰਦਾ, ਕੋਈ ਜਰੀ ਕਹਿ ਦਿੰਦਾ। ਮਤਲਬ ਜਰੀ ਹੀ ਤਿੱਲਾ ਹੁੰਦੀ ਆ, ਤਿੱਲਾ ਵਰਕ ਕਹਿ ਦਿੰਦੇ ਨੇ ਜਿਹੜਾ।
ਜਰੀ ਕਿਉਂ ਕਿਹਾ ਜਾਂਦਾ ਇਹਨੂੰ। ਹੁਣ ਆਪਾਂ ਕਈ ਚੀਜ਼ਾਂ ਪਰ ਹੁਣ ਜੱਜਮੈਂਟ ਨਹੀਂ ਹੁੰਦੀ, ਆਪਾਂ ਇੰਨਾ ਡੂੰਘਾਈ ਦੇ ਵਿੱਚ ਜਾਂਦੇ ਨਹੀਂ। ਜਿਵੇਂ ਇੱਧਰ ਆ ਬਾਦਲਾ ਆ ਗਿਆ ਵੀ ਇਹਨੂੰ ਬਾਦਲਾ ਕਿਉਂ ਕਿਹਾ ਜਾਂਦਾ,
ਐਂ ਤਾਂ ਹੁਣ ਆਪਾਂ ਨਾਮ।
ਜਿੱਦਾਂ ਦੇ ਮਤਲਬ ਪਿੱਛੋਂ ਨਾਂ ਰੱਖੇ ਗਏ ਨਾ ਉੱਦਾਂ ਦੀ ਚੱਲੀ ਜਾਂਦੇ ਨੇ।
ਲਓ ਜੀ, ਇਹ ਆਪਣਾ ਬਣ ਗਿਆ ਫੁੱਲ, ਤੇ ਫੁੱਲ 'ਚ ਦੇਖੋ ਤੁਸੀਂ ਵੀ ਫਰਕ ਹਨਾ।
ਦੇਖੋ ਦੋਨਾਂ ਦੀ ਚਮਕ ਦਾ ਦੇਖੋ ਨਾ ਵੀ ਆਹ ਯੈਲੋ ਸ਼ੇਡ ਜੀ ਤੇ ਆ ਨਾ,
ਸ਼ੇਡ ਦਾ ਤਾਂ ਖੈਰ ਹੈਗਾ ਫਰਕ, ਇਹ ਗੋਲਡਨ ਲਾਈਟ ਗੋਲਡਨ ਆ ਗਿਆ, ਉਹ ਜ਼ਿਆਦਾ ਗੋਲਡਨ ਆ ਗਿਆ।
ਤੇ ਆਹ ਗੋਲਡਨ ਤੇ ਆ ਗਿਆ। ਬਾਕੀ ਦੋਨਾਂ ਦਾ ਦੇਖੋ ਤੁਹਾਨੂੰ ਫਰਕ ਦਿਖ ਰਿਹਾ ਹੋਊਗਾ, ਇਹਦੇ ਵਿੱਚ ਚਮਕ ਥੋੜ੍ਹੀ ਜ਼ਿਆਦਾ ਤੇ ਇਹਦੇ ਵਿੱਚ ਥੋੜ੍ਹੀ ਚਮਕ ਘੱਟ ਆ। ਤੇ ਆਹ ਹੁਣ ਆਪਾਂ ਦੋ ਅੱਖਰਾਂ ਦੀ ਵੀ ਆਊਟਲਾਈਨ ਕਰਕੇ ਦੇਖਾਂਗੇ, ਉਹ ਵੀ ਤੁਸੀਂ ਦੇਖਿਓ। ਆਹ ਹੁਣ ਕੱਪੜਾ ਦਵਾਂ ਹੈ ਨੀਚੇ ਲਾਉਣ ਨੂੰ
ਕਿਵੇਂ? ਨਹੀਂ, ਨੀਚੇ ਮੈਨੂੰ ਆ ਗਿਆ ਕਾਗਜ਼ ਮੈਂ ਲਾਇਆ ਸੀ,
ਨਾ ਆਇਆ ਨਹੀਂ, ਫਿਰ ਟੱਪ ਟੱਪ ਦੀ ਆਵਾਜ਼ ਆ ਰਹੀ ਹੈ ਕਿ ਹੈਗਾ
ਹੈਗਾ ਮੈਨੂੰ ਲੱਗਦਾ।
ਇੱਧਰ ਆ ਦੇਖ, ਇੱਧਰ ਉੱਪਰਲੀ ਸਾਈਡ ਹੈ ਨਹੀਂ ਸੀਗਾ, ਜਿੱਥੇ ਦੇਖ ਆਵਾਜ਼ ਸਾਇਲੈਂਸ ਹੋ ਗਿਆ ਨਾ, ਆਵਾਜ਼ ਘੱਟ ਗਈ, ਉਨੀ ਉਨੀ ਜਗ੍ਹਾ 'ਚ ਕੱਪੜਾ ਹੈਗਾ ਮੈਨੂੰ ਲੱਗਦਾ। ਆਹ ਪੇਪਰ ਸੱਚ ਉਰੇ ਹੋ ਹੈ।
ਚਲੋ ਨਹੀਂ, ਉਹ ਤੇ ਧਾਗੇ ਤੇ ਕਰਦਾ ਮੈਨੂੰ ਲੱਗਦਾ।
ਅੱਛਾ ਧਾਗੇ ਦੇ ਉੱਤੇ ਜੰਪ ਉਹ ਕਰਦੀ ਆ,
ਹਾਂ।
ਕਿਵੇਂ ਬੁੜਕਦੀ ਆ ਨਾ।
ਹਮ।
ਦੇਖੋ ਜਰੀ ਨਾਲ ਆਊਟਲਾਈਨ ਕੀਤੀ ਹੋਈ ਵੀ ਸੋਹਣੀ ਲੱਗ ਰਹੀ ਆ। ਤੇ ਜਿਵੇਂ ਅੱਖਰ ਨੇ ਨਾ ਇਹ ਆਪਾਂ ਜਿਵੇਂ ਏਕਮਕਾਰ ਹਨਾ ਲੋਈ ਤੇ ਕੱਢਣਾ ਹੋਵੇ ਜਾਂ ਊੜਾ ਆੜਾ ਈੜੀ ਸੱਸਾ ਹਾਹਾ ਲਿਖਣਾ ਹੋਵੇ, ਉਹ ਵੀ ਆਪਾਂ ਲੋਈ ਤੇ ਲਿਖ ਸਕਦੇ ਹਾਂ ਨਾ। ਦੇਖੋ ਬਹੁਤ ਸੋਹਣੀ ਲੱਗੂ। ਬਾਕੀ ਕਈ ਜਿਵੇਂ ਦੂਜੇ ਬਸਤੇ ਆਉਂਦੇ ਨੇ ਉਹਨਾਂ ਦੇ ਉੱਤੇ ਵੀ ਲਿਖਿਆ ਹੁੰਦਾ ਨਾ। ਤੇ ਬਾਕੀ ਤੁਸੀਂ ਸਾਨੂੰ ਦੱਸਿਓ ਜ਼ਰੂਰ,
ਵੀ ਵਰਕ ਕਿਹੜਾ ਸੋਹਣਾ ਲੱਗਿਆ ਤੁਹਾਨੂੰ, ਬਾਦਲਾ ਵਰਕ ਸੋਹਣਾ ਲੱਗਦਾ ਜਾਂ?
ਹਾਂ ਜਰੀ ਦਾ ਤਿੱਲੇ ਦਾ, ਤੁਸੀਂ ਇਹ ਕਮੈਂਟ ਕਰਕੇ ਜ਼ਰੂਰ ਦੱਸਿਓ।
ਤੇ ਬਾਕੀ ਕੱਲ੍ਹ ਨੂੰ ਵੀ ਤੁਹਾਡੇ ਲਈ ਆਪਾਂ ਹੋਰ ਨਵਾਂ ਹੀ ਸੋਹਣੇ ਜਿਹੇ ਡਿਜ਼ਾਈਨ ਦੀ ਵੀਡੀਓ ਲੈ ਕੇ ਆਵਾਂਗੇ, ਕਿਉਂ ਸਾਡਾ ਮਕਸਦ ਇਹੀ ਆ ਵੀ ਜਿੰਨਾ ਕੁ ਅਸੀਂ ਸਿਖਾ ਸਕੀਏ ਭੈਣਾਂ ਨੂੰ ਹੈ ਨਾ, ਉਨਾ ਸਿਖਾਈਏ ਅਤੇ ਭੈਣਾਂ ਸਿੱਖ ਕੇ ਰੋਜ਼ਗਾਰ ਤੋਰਨ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਦੋਨਾਂ ਦੇ ਵਿੱਚੋਂ ਕਿਹੜਾ ਵਰਕ ਵਧੀਆ ਲੱਗਿਆ। ਅਤੇ ਜਿਹੜੇ ਵੀ ਆਪਣੇ ਨਾਲ ਨਵੇਂ ਭੈਣ ਭਰਾ ਜੁੜਦੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਵੀ ਦੱਬਿਓ, ਵਧੀਆ ਲੱਗੀ ਤਾਂ ਲਾਈਕ ਵੀ ਕਰਿਓ ਅਤੇ ਸਾਨੂੰ ਸੁਝਾਅ ਵੀ ਦਿਆ ਕਰੋ ਹੈ ਨਾ ਵੀ ਆਪਾਂ ਕਿਹੜੇ ਡਿਜ਼ਾਈਨ ਦੀ ਵੀਡੀਓ ਤੁਹਾਡੇ ਲਈ ਪਾਈਏ, ਵੀ ਕਿਹੜਾ ਫੁੱਲ ਬਣਾਈਏ ਹੈ ਨਾ। ਵੱਧ ਤੋਂ ਵੱਧ ਕਮੈਂਟ ਕਰਕੇ ਦੱਸਿਆ ਕਰੋ। ਅਤੇ ਚਲੋ ਜੀ, ਆਪਾਂ ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਕੋਈ ਗਲਤੀ ਹੋ ਗਈ ਹੋਵੇ ਤਾਂ ਛੋਟਾ ਵੀਰ ਸਮਝ ਕੇ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।